ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ। ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤੋਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਦਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ- ਬੱਸ ਚਲਾ ਰਿਹਾ।
ਇਹ ਰੋਡਵੇਜ ਦੀ ਬੱਸ ਦਾ ਐਕਸੀਡੈਂਟ ਹੋਇਆ ਜੀ।
ਹੂੰ ਕਿੰਨੇ ਕੁ ਤੁਹਾਡੇ ਕੋਈ ਨੋਨ ਸੀਗੇ?
ਹਾਂਜੀ ਹਾਂਜੀ, ਆਪਣੇ ਪਿੰਡ ਦੇ ਸੀਗੇ, ਮਜ਼ਦੂਰੀ ਕਰਦੇ ਸੀ ਦੋਵੇਂ ਜੀ।
ਜੀ।
ਉਹਨਾਂ ਚੋਂ ਵਾਈਫ ਦੀ ਡੈਥ ਹੋ ਗਈ।
ਹੂੰ ਤਾਂ ਕਿੱਥੇ ਜਾ ਰਹੇ ਸੀ ਉਹ?
ਉਹ ਫਰੀਦਕੋਟ ਜਾ ਰਹੇ ਸੀ।
ਫਰੀਦਕੋਟ ਜਾ ਰਹੇ ਸੀ।
ਆਪਦੀ ਬੇਟੀ ਕੋਲ।
ਹੂੰ ਕਿੰਨੇ ਕੁ ਜਣਿਆਂ ਦੇ ਵੀ ਵਿੱਚੋਂ ਗੰਭੀਰ ਹੈ ਜਾਂ ਕੁਝ ਪਤਾ ਲੱਗਿਆ ਹਲੇ ਤੱਕ?
ਅਹ, ਕੋਈ ਪੱਕਾ ਪਤਾ ਨਹੀਂ, ਗੰਭੀਰ ਲੈ ਕੇ ਗਏ ਆ ਜ਼ਖਮੀਆਂ ਨੂੰ ਡੱਬਵਾਲੀ ਹਸਪਤਾਲ।
ਹੂੰ ਤੇ ਮੌਤ ਕਿੰਨੇ ਜਣਿਆਂ ਦੀ ਹੋਈ ਵੀਰੇ?
ਇੱਕ ਜਣੇ ਦੀ ਕਨਫਰਮ ਹੋ ਗਈ।
ਜੀ।
ਇੱਕ ਲੇਡੀ ਦੀ।
ਇੱਕ P R T C ਦੀ ਬੱਸ ਜੋ ਕਿ ਡੱਬਵਾਲੀ ਤੋਂ ਅੰਮ੍ਰਿਤਸਰ ਜਾ ਰਹੀ ਸੀ, ਉਹ ਇੱਥੇ ਚੱਕ ਰੂਪੂ ਸਿੰਘ ਵਾਲਾ ਮੇਨ ਰੋਡ ਤੇ ਨੈਸ਼ਨਲ ਹਾਈਵੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਓਵਰ ਸਪੀਡਿੰਗ ਕਰਕੇ ਉਹ ਟਕਰਾਈ ਡਿਵਾਈਡਰ ਨਾਲ ਤੇ ਪਲਟ ਗਈ। ਉਹਦੇ ਵਿੱਚ ਤੀਹ ਸਵਾਰੀਆਂ ਸੀ, ਜਿਹਦੇ ਵਿੱਚੋਂ ਅ, ਜਿਹੜੀ ਸਵਾਰੀਆਂ ਇੰਜਰਡ ਸੀ ਕਿ ਉਹਨਾਂ ਨੂੰ ਸਿਵਲ ਹਸਪੀਟਲ ਬਠਿੰਡਾ ਐਡਮਿਟ ਕਰਾਇਆ ਗਿਆ ਤੇ ਇੱਕ ਲੇਡੀ ਜਸਵਿੰਦਰ ਕੌਰ ਲੋਹਾਰਾ ਪਿੰਡ ਦੀ, ਉਹਦੀ ਮੌਤ ਹੋ ਗਈ ਹੈ ਮੌਕੇ ਤੇ। ਜਿਹੜੀ ਵੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕਰ ਕੀਤੀ ਜਾਵੇਗੀ।
ਮੈਡਮ, ਇਹਦੇ ਵਿੱਚ ਕੋਈ ਜਵਾਕ ਦੀ ਮੌਤ ਵੀ ਦੱਸੀ ਜਾਂਦੀ ਹੈ ਕੋਈ?
ਇਹ ਬੈਕ ਕੁਛ ਵੀ ਵੈਰੀਫਾਈ ਨਹੀਂ ਹੋਇਆ ਹਾਲੇ ਤੱਕ। ਜਿਹੜੇ ਲੋਕ ਇਕੱਠ ਹੋਏ, ਉਹਨਾਂ ਨੇ ਹੀ ਦੱਸਿਆ ਕਿ ਇਹ ਹਾਲੇ ਵੈਰੀਫਾਈ ਕਰਕੇ ਕਿ ਕੋਈ ਬੱਚਾ ਮਰਿਆ ਕਿ ਨਹੀਂ, ਕੋਈ ਇੰਜਰੀ ਹੈ, ਉਹ ਤੁਹਾਨੂੰ ਬਾਅਦ ਚ ਦੱਸਿਆ।
ਠੀਕ।